ਦਿਕੋ 215 ਚ ਜਦੋਂ ਬਿਆਦਬੀਆਂ ਸ਼ੁਰੂ ਹੋਈਆਂ ਸੀ ਉਸ ਤੋਂ ਪਹਿਲਾਂ ਵੀ ਸਾਡੇ ਹਮੇਸ਼ਾ ਇੱਕ ਮੰਗ ਰਹੀ ਆ ਕਿ ਜਿਹੜੀਆਂ ਬਿਆਦਬੀਆਂ ਹੋਈਆਂ ਇਹ ਭਾਵੇਂ ਸਾਰੇ ਧਰਮ ਜਿਹੜੇ ਸਤਕਾਰਯੋਗ ਆ ਪਰ ਬਹੁਤਾਂ ਦੇ ਵਿੱਚ ਜੇ ਸਾਰੀਆਂ ਇਨਸੀਡੈਂਟ ਦੇਖੀਆਂ ਜਾਣ ਤੇ ਉਹ ਗੁਰੂ ਘਰਾਂ ਦੇ ਨਾਲ ਛਾਹੇ ਗੁਰੂ ਘਰਾਂ ਸਾਹਿਬ ਦੇ ਨਾਲ ਸੰਬੰਧ ਜਾਂ ਗੁਟਕਾ ਸਹਿਬਾਨ ਨਾਲ ਸੰਬੰਧ ਤੇ ਅਸੀਂ ਤਾਂ ਦੀ ਵੀ ਮੰਗ ਕਰਦੇ ਸੀ ਕਿ ਇਹਨੂੰ ਕੈਪੀਟਲ ਪਿਨਿਸ਼ਮੈਂਟ ਦੇ ਵਿੱਚ ਕੀਤੀ ਜਾਵੇ ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਵੀ ਇਹਨਾਂ ਨੇ ਬਿਲ ਇੰਟਰੋਡਿਊਸ ਕੀਤੇ ਸੀ ਪਰ ਉਹ ਕੁਝ ਕਾਰਨਾ ਕਰਕੇ ਅਮੈਂਡਮੈਂਟਾਂ ਤਾਂ ਹੋਈਆਂ 295 ਦੇ ਵਿੱਚ ਪਰ ਉਹ ਜਿਹੜੀਆਂ ਲਾਗੂ ਹੋਣੀਆਂ ਚਾਹੀਦੀਆਂ ਸੀ ਕਿਉਂਕਿ ਸੈਂਟਰ ਦੀ ਇੰਡੀਅਨ ਪੀਨਲ ਕੋਡ ਜਿਹੜੀ ਹੁਣ ਉਹ ਨਵੀਂ ਬਣਾ ਦਿੱਤੀ ਉਹਨੂੰ ਚੇਂਜ ਕਰ ਦਿੱਤੀ ਹੈ ਬੀ ਐਨ ਐਸ ਐਲ ਕੀ ਬੀ ਐਨ ਐਸ ਤੇ ਉਹਦੇ ਵਿੱਚ ਕਿਉਂਕਿ ਸੈਂਟਰ ਦੇ ਅਧਿਕਾਰ ਖੇਤਰ ਚ ਆਉਂਦਾ ਤੇ ਪੰਜਾਬ ਸਰਕਾਰ ਨੇ ਇਹਦੇ ਤੇ ਜਨਰਲ ਹਾਊਸ ਵੀ ਸੱਧਿਆ ਅਸੈਂਬਲੀ ਦਾ ਤੇ ਮੈਂ ਇਹ ਵੀ ਕਹਿਣਾ ਚਾਹਣਾ ਪੰਜਾਬ ਸਰਕਾਰ ਨੂੰ ਇਹਦੇ ਵਿੱਚ ਖਾਸ ਕਰਕੇ ਜਿਹੜਾ ਕੋ ਗੁਰੂ ਗ੍ਰੰਥ ਸਾਹਿਬ ਦੀ ਬਿਆਦਵੀ ਗੁਰਕਬਚੀ ਬਾਣੀ ਦੀ ਬਿਆਦਵੀ ਕਰਦਾ ਉਹਨੂੰ ਸਜਾਏ ਮੌਤ ਜਿਹੜੀ ਆ ਉਹ ਇੰਟਰੋਡਿਊਸ ਕਰਨੀ ਚਾਹੀਦੀ ਆ ਕਿਉਂਕਿ ਉਹਨਾਂ ਚ ਇਹ ਰੇ ਘਟਨਾਵਾਂ ਰੁਕਦੀਆਂ ਨਹੀਂ ਕਿ ਨੇਚਰ ਸਵੀਅਰ ਪੇਨਿਸ਼ਮੈਂਟ ਕਿਸੇ ਨੂੰ ਦਿੱਤੀ ਜਾਂਦੀ ਉਹ ਚੰਗੀ ਗੱਲ ਇਹ ਲਿਆਏ ਆ ਤੇ ਪਰ ਉਹਨੂੰ ਮੈਂ ਸਾਹਮਣੇ ਰਾਜਨੀਤਿਕ ਤੌਰ ਤੇ ਨਾ ਵਰਤਿਆ ਜਾਵੇ ਸੱਚਮੁੱਚ ਹੀ ਕਿਹਾਏ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬਿਆਦਬੀ ਕਰਦਾ ਕਿਸੇ ਧਰਮ ਦੇ ਕਕਾਰਾਂ ਦੀ ਜਿਦਾਂ ਸ਼ਰਖਾਂ ਦੇ ਵਿੱਚ ਸਾਡੇ ਪੰਜ ਕਕਾਰ ਆ ਉਹਨਾਂ ਦੀ ਵੀ ਕੋਈ ਬਿਆਦਬੀ ਕਰਦਾ ਤੇ ਉਹਦੇ ਲਈ ਸਵਿਰ ਪ੍ਰਿਨਿਸ਼ਮੈਂਟ ਚਾਹੀਦੀ ਤੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬਿਆਦਬੀ ਵਾਲਿਆਂ ਲਈ ਕੈਪੀਟਲ ਪਿਨਿਸ਼ਮੈਂਟ ਸੁਝਾਇ ਮੌਤ ਚਾਹੀਦੀ ਪਰ ਤਾਂ ਜੀ ਕਈ ਵਾਰੀ ਕਾਨੂੰਨ ਸਖਤ ਵੀ ਹੁੰਦੇ ਆ ਪਰ ਇਨਵੈਸਟੀਗੇਸ਼ਨ ਲੈਵਲ ਤੇ ਉਹ ਮਾਮਲੇ ਜਿਹੜੇ ਆ ਉਹ ਪਿੱਕੇ ਪੈ ਜਾਂਦੇ ਜੇ ਅਸੀਂ ਸਚਖੰਡ ਦੇ ਦਰਬਾਰ ਸਾਹਿਬ ਦੀ ਗੱਲ ਕਰੀ ਹਰਮੰਦਰ ਸਾਹਿਬ ਦੀ ਉੱਥੇ ਸਭ ਤੋਂ ਵੱਡੀ ਬੇਅਦਬੀ ਹੋਈ ਸੀ ਤੁਹਾਨੂੰ ਲੱਗਦਾ ਕਿ ਉਹਦੇ 'ਚ ਹੁਣ ਤੱਕ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਗਈ ਹੈ ਦੇਖੋ ਮੈਂ ਤਾਦਵੀ ਕਿਹਾ ਸੀ ਜਿਸਲੇ ਬੇਅਦਬੀ ਸਚਖੰਡ 'ਚ ਹੋਈ ਉਹ ਤੋਂ ਪਹਿਲਾਂ ਇੱਕ ਬੇਅਦਬੀ ਹੋਈ ਸੀ ਇੱਕ ਬੰਦੇ ਨੇ ਗੁਟਕਾ ਸਰੋਵਰ ਦੇ ਵਿੱਚ ਸਿੱਟ ਦਿੱਤਾ ਸੀ ਉਹ ਬੰਦਾ ਫੜਿਆ ਵੀ ਗਿਆ ਅਸੀਂ ਸਾਡੀ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਨੇ ਵੀ ਉਹਨੂੰ ਉਹ ਤੋਂ ਪੁੱਛ ਪੜਤਾਲ ਕੀਤੀ ਪਰ ਉਹ ਅਸੀਂ ਫਿਰ ਜਿਹੜੇ ਪੁਲਿਸ ਦੇ ਸਪੁਰਦ ਕੀਤਾ ਅੱਜ ਤੱਕ ਕੋਈ ਸਾਨੂੰ ਦੱਸਿਆ ਨਹੀਂ ਕਿ ਉਹਦਾ ਕੀ ਬਣਿਆ ਉਦੋਂ ਬਾਅਦ ਜਿਹੜੀ ਇਹ ਬਿਆਦਵੀ ਕਰਨ ਵਾਲਾ ਸੀ ਉਹਦਾ ਅਸੀਂ ਕਿਹਾ ਸੀ ਵੀ ਤੁਸੀਂ ਆਪਣਾ ਉਹਦਾ ਟੈਸਟ ਕਰਵਾ ਕੇ ਉਹਦਾ ਅੱਗਾ ਪਿੱਛਾ ਪਤਾ ਕਰੋ ਪਰ ਮੇਰਾ ਖਿਆਲ ਹੈ ਜਿੰਨੇ ਕ ਕੇਸ ਹੁਣ ਤੱਕ ਦੇ ਮੈਂ ਦੇਖਦਾ ਇੱਕ ਆਨੰਦਪੁਰ ਸਾਹਿਬ ਉਦੋਂ ਉਹਨੇ ਬੇਅਦਬੀ ਕੀਤੀ ਸੀ ਅੰਦਰ ਦਰਵਾਜ਼ੇ ਸਵੇਰੇ ਅੰਮ੍ਰਿਤ ਵੇਲੇ ਤਮਾਕੂ ਦੀਆਂ ਗੱਲਾਂ ਕੀਤੀ। ਉਹ ਵੀ ਅਸੀਂ ਆਪ ਪੈਰ ਵਹੀ ਕਰਕੇ ਸ਼ੌਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਉਹਦੇ ਵਿੱਚ 5 ਸਾਲ ਕੈਦ ਹੋਈ ਜਾਣੇ ਤਾਂ ਸਾਰੇ ਜਿੰਨੇ ਵੀ ਕੇਸ ਆਉਂਦੇ ਆ ਇਹਨੂੰ ਕੋ ਮੈਂਟਲੀ ਰਿਟਾਇਰਡ ਜਾਂ ਉਹਦਾ ਕਹਿ ਕੇ ਇਹ ਜਿਹੜਾ ਆ ਉਹ ਤੋਂ ਫਨਾ ਦਿੰਦੇ ਆ। ਕਿਤੇ ਕਿਸੇ ਵੀ ਕੇਸ ਦੇ ਵਿੱਚ ਤੈਅ ਤੱਕ ਨਹੀਂ ਜਾਂਦੇ। ਪਰ ਜੇ ਸਜ਼ਾ ਸਖਤ ਹੋਊਗੀ ਤਾਂ ਫਿਰ ਉਹਦਾ ਆਲਟੀਮੇਟਲੀ ਕੁਝ ਨਾ ਕੁਝ ਫਰਕ ਜਿਹੜਾ ਆ ਉਹ ਜ਼ਰੂਰ ਹੈ। ਅਸੀਂ ਕਹਿ ਸਕਦੇ ਹਾਂ ਕਿ ਜਦੋਂ ਸਜ਼ਾ ਨਹੀਂ ਮਿਲਦੀ ਉਸ ਕਰਕੇ ਹੀ ਕਈ ਵਾਰ ਲੋਕਾਂ ਨੂੰ ਆਪਮੁਹਰੇ ਕਈ ਐਕਸ਼ਨ ਲੈਣੇ ਪੈਂਦੇ ਸੌਦਾ ਲਾਉਣ ਤੱਕ ਗੱਲ ਪਹੁੰਚ ਜਾਂਦੀ ਦੇਖੋ ਕਿਸੇ ਨੂੰ ਵੀ ਓਦਾਂ ਕਾਨੂੰਨ ਆਪਣੇ ਹੱਥੇ ਲੈਣ ਦਾ ਅਧਿਕਾਰ ਨਹੀਂ ਪਰ ਕਈ ਵਾਰੀ ਗ੍ਰੈਵਿਟੀ ਆਫ ਅਫੈਂਸੀ ਇੰਨੀ ਵੱਧ ਜਾਂਦੀ ਬੰਦਾ ਜਿਹਾਤਾਂ ਤੇ ਆਪਣਾ ਨਹੀਂ ਆਪਣਾ ਕਾਬੂ ਰੱਖ ਸਾਬਤ ਤਕਰੀਰ ਕਰਨਾ ਜਿਹੜੇ ਵਾਪਰ